ਜੋ ਮੇਰੀ ਮਿਹਨਤ ਕੀਤੀ ਹੋਈ ਸੀ ਪਿਛਲੇ ਕਈ ਸਾਲਾਂ ਤੋਂ, ਉਸ ਮਿਹਨਤ ਦੀ ਸਦਕਾ ਮੇਰੇ ਕੱਲੇ ਕੱਲੇ ਵਰਕਰ ਨੇ, ਕੱਲੇ ਕੱਲੇ ਵੋਟਰ ਨੇ, ਕੱਲੇ ਕੱਲੇ ਮੇਰੇ ਭੈਣ ਭਰਾ ਨੇ ਮੇਰੀ ਸਪੋਰਟ ਕਰਕੇ।
ਲਾਈਟ ਆ, ਜਿਹੜੇ ਕਿ ਮੇਰੇ ਜ਼ਿਮੀਂਦਾਰ ਭਰਾ ਸੀ, ਇਹ ਰਾਤ ਨੂੰ ਸਾਰੀ ਸਾਰੀ ਰਾਤ ਦੇਖਦੇ ਰਹਿੰਦੇ ਕਿ ਲਾਈਟ 10 ਵਜੇ ਆਊਗੀ ਜਾਂ 11 ਵਜੇ ਆਊਗੀ ਕਿ 12।
ਕੱਲੇ ਕੱਲੇ ਘਰ ਗਏ ਆ, ਕੱਲੇ ਕੱਲੇ ਗਲੀ ਦੇ ਵਿੱਚ ਗਏ ਆ। ਉਸੇ ਦੀ ਬਦੌਲਤ ਅੱਜ
ਰਾਜ ਰਾਣਾ ਲੋਹਾਰ ਖੇੜਾ ਸੰਘਾ ਬਹੁਤ ਸਹਿਯੋਗ ਦੇ ਕੇ ਬਹੁਤ ਵੋਟਾਂ ਨਾਲ ਜਿਤਾਇਆ ਆਪਾਂ ਨੂੰ ਤੇ ਬਹੁਤ ਸਹਿਯੋਗ ਦਿੱਤਾ। ਬਾਕੀ ਬਾਈ ਗੁਰਪ੍ਰੀਤ ਦਾ ਜਿਹੜੇ ਕੰਮ ਧੰਦੇ ਸੀਗੇ, ਉਹਨੇ ਕਰੇ ਨੇ।
ਆਉਣ ਵਾਲੀ 27 ਦੇ ਵਿੱਚ ਅਸੀਂ 22 ਤੋਂ ਵੀ ਵੱਡਾ ਜਿੱਤ ਹਾਸਲ ਕਰਕੇ ਅਸੀਂ ਮਜ਼ਬੂਤ ਸਰਕਾਰ ਬਣਾਵਾਂਗੇ।
ਬਹੁਤ ਵੱਡੀ ਸਮੱਸਿਆ ਸੀ ਕਿ ਨਹਿਰੀ ਪਾਣੀ ਨਹੀਂ ਆ ਰਿਹਾ ਸੀ। ਸਾਡਾ ਜੋ ਸੂਆ ਸੀ, ਮਤਲਬ ਪੂਰੇ ਦਾ ਪੂਰਾ ਨਵਾਂ ਸੂਆ ਬਣ ਚੁੱਕਿਆ ਹੈ।
ਸਾਨੂੰ ਵੱਡੀ ਗਿਣਤੀ ਦੇ ਵਿੱਚ ਅਕਾਲੀ ਦਲ ਦੇ ਗੜ੍ਹ ਦੇ ਵਿੱਚੋਂ ਜਿਤਾਇਆ ਹੈ ਤੇ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਕੀ ਕਹਿਣਾ ਚਾਹਾਂਗੇ ਕਿ ਪਾਰਟੀ ਦੇ ਵਿੱਚ ਆਏ ਸੀਗੇ, ਜਿਉਂ ਲੱਗੇ ਆ, ਬਹੁਤ ਮਿਹਨਤ ਕੀਤੀ ਆ, ਬੜਾ ਸਤਿਕਾਰ ਮਿਲਿਆ ਜੀ ਸਾਰਿਆਂ ਵੱਲੋਂ, ਸਾਡੇ ਲੋਕਾਂ ਵੱਲੋਂ, ਪਿੰਡਾਂ ਵੱਲੋਂ ਸਤਿਕਾਰ ਮਿਲਿਆ। ਕੱਲੇ ਕੱਲੇ ਘਰ ਗਏ ਆ, ਕੱਲੇ ਕੱਲੇ ਗਲੀ ਦੇ ਵਿੱਚ ਗਏ ਆ। ਉਸੇ ਦੀ ਬਦੌਲਤ ਅੱਜ ਮੈਂ ਸ਼ੁਕਰਾਨਾ ਕਰੂੰਗਾ ਸਾਡੇ ਸੀਐਮ ਭਗਵੰਤ ਸਿੰਘ ਜੀ ਮਾਨ ਦਾ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਗੁਰਪ੍ਰੀਤ ਸਿੰਘ ਜੀ ਬਣਾਵਾਲੀ, ਜਿਨ੍ਹਾਂ ਨੇ ਮੈਨੂੰ ਇੱਕ ਨਿਮਾਣੇ ਜਿਹੇ ਨੂੰ ਟਿਕਟ ਦੇ ਕੇ ਨਿਵਾਜਿਆ ਤੇ ਜੋ ਮੇਰੀ ਮਿਹਨਤ ਕੀਤੀ ਹੋਈ ਸੀ ਪਿਛਲੇ ਕਈ ਸਾਲਾਂ ਤੋਂ, ਉਸ ਮਿਹਨਤ ਦੀ ਸਦਕਾ ਮੇਰੇ ਕੱਲੇ ਕੱਲੇ ਵਰਕਰ ਨੇ, ਕੱਲੇ ਕੱਲੇ ਵੋਟਰ ਨੇ, ਕੱਲੇ ਕੱਲੇ ਮੇਰੇ ਭੈਣ ਭਰਾ ਨੇ ਮੇਰੀ ਸਪੋਰਟ ਕਰਕੇ ਸਾਨੂੰ ਵੱਡੀ ਗਿਣਤੀ ਦੇ ਵਿੱਚ ਅਕਾਲੀ ਦਲ ਦੇ ਗੜ੍ਹ ਦੇ ਵਿੱਚੋਂ ਜਿਤਾਇਆ ਹੈ ਤੇ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਜੋ ਸਾਡੇ ਮੈਂਬਰ ਨੇ ਬਲਾਕ ਸੰਮਤੀ ਦੇ ਗੁਰਚਰਨ ਸਿੰਘ ਜੀ ਤੇ ਨਾਲ ਇਹ ਸਾਰੀ ਸੰਗਤ ਆ ਤੇ ਸਾਡੇ ਜੋ ਰਾਜਵੀਰ ਜੀ ਆਜ਼ਾਦ ਮੈਂਬਰ ਸਨ, ਉਹ ਅੱਜ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਇਹਨਾਂ ਨੂੰ ਅਸੀਂ ਪਾਰਟੀ ਵੱਲੋਂ ਜੀ ਆਇਆਂ ਕਹਿੰਦੇ ਆ। ਹਰਪਾਲ ਸਿੰਘ ਜੀ ਸਰਪੰਚ ਸਾਹਿਬ ਖੜੇ ਨੇ ਤੇ ਸਾਰੀ ਸਾਧ ਸੰਗਤ ਖੜੀ ਆ। ਅੱਜ ਇਹਨਾਂ ਨੇ ਜੁਆਇਨਿੰਗ ਕੀਤੀ ਆ, ਅਸੀਂ ਇਹਨਾਂ ਦਾ ਪਾਰਟੀ ਦੇ ਵਿੱਚ ਧੰਨਵਾਦ ਕਰਦੇ ਹਾਂ। ਇਹਦੇ ਵਿੱਚ ਦਿਨ ਬ ਦਿਨ ਵਾਧਾ ਹੋ ਰਿਹਾ ਹੈ। ਦੂਜੀਆਂ ਪਾਰਟੀਆਂ ਨੂੰ ਛੱਡ ਕੇ ਜੋ ਲੋਕ ਨੇ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਸਰਪੰਚ, ਮੈਂਬਰ, ਕਈ ਵੱਡੇ ਵੱਡੇ ਧੜੇ ਸਾਡੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਨੇ ਤੇ ਸਾਡੀ ਪਾਰਟੀ ਜਿਹੜੀ ਬਹੁਤ ਮਜ਼ਬੂਤ ਹੋ ਰਹੀ ਆ। ਆਉਣ ਵਾਲੀ 27 ਦੇ ਵਿੱਚ ਅਸੀਂ 22 ਤੋਂ ਵੀ ਵੱਡਾ ਜਿੱਤ ਹਾਸਲ ਕਰਕੇ ਅਸੀਂ ਮਜ਼ਬੂਤ ਸਰਕਾਰ ਬਣਾਵਾਂਗੇ, ਕਿਉਂਕਿ ਜਿਹੜੇ ਅਸੀਂ ਕੰਮ ਕੀਤੇ ਨੇ 3.5 ਸਾਲਾਂ ਦੇ ਵਿੱਚ, ਜਿਹੜੇ 25-25 ਸਾਲ ਜਿਨ੍ਹਾਂ ਨੇ ਰਾਜ ਕੀਤਾ, ਉਹਨਾਂ ਤੋਂ ਵੱਧ ਕੇ ਕੰਮ ਕੀਤੇ ਨੇ। ਹੁਣ ਅਸੀਂ ਲੋਕਾਂ ਨੂੰ ਇਹ ਵਿਸ਼ਵਾਸ ਦਿਵਾ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਕੇ ਵੱਡੇ ਵੱਡੇ ਕੰਮ ਜਿਹੜੇ ਆ ਉਹ ਕਰਕੇ ਤੇ ਲੋਕਾਂ ਦੇ ਨਾਲ ਅਸੀਂ ਖੜਾਂਗੇ।
ਗੁਰਚਰਨ ਸਿੰਘ ਜੀ, ਆਪਾਂ ਜੀ ਸੰਘਾ ਚੋਣ ਤੋਂ ਮੰਨ ਲਾ ਵੀ ਲੜੇ ਆ ਜੋਨ ਤੋਂ, ਤੇ ਆਪਣੇ ਨਾਲ ਮੰਨ ਲਾ ਅਕਾਲੀ ਪਾਰਟੀ ਦਾ ਸੀਗਾ ਗੜ੍ਹ, ਉਹਨਾਂ ਦੇ ਨਾਲੋਂ ਮੰਨ ਲਾ ਵੀ ਆਪਾਂ ਨੂੰ ਪਿੰਡ ਨੇ ਬਹੁਤ ਨਗਰ ਨੇ ਰਾਏ ਰਾਣਾ ਲੁਹਾਰ ਖੇੜਾ ਸੰਘਾ ਬਹੁਤ ਸਹਿਯੋਗ ਦੇ ਕੇ ਬਹੁਤ ਵੋਟਾਂ ਨਾਲ ਜਿਤਾਇਆ ਆਪਾਂ ਨੂੰ ਤੇ ਬਹੁਤ ਸਹਿਯੋਗ ਦਿੱਤਾ। ਬਾਕੀ ਬਾਈ ਗੁਰਪ੍ਰੀਤ ਦਾ ਜਿਹੜੇ ਕੰਮ ਧੰਦੇ ਸੀਗੇ ਉਹਨੇ ਕਰੇ ਨੇ, ਉਹਨਾਂ ਦਾ ਲੋਕਾਂ ਨੇ ਮੰਨ ਲਾ ਵੀ ਮਿਹਨਤ ਪੱਲੇ ਪਾਈ ਸਾਡੀ। ਤੇ ਅਸੀਂ ਇਸ ਬਾਈ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਾ ਇੰਨਾ ਕੁਝ ਸਾਨੂੰ ਕਰਕੇ ਸਾਨੂੰ ਇੱਥੋਂ ਤੱਕ ਲਿਆਂਦਾ। ਤੇ ਹੁਣ ਜਿਹੜੇ ਰਹਿੰਦੇ ਨੇ ਕੰਮ, ਤੇ ਅਸੀਂ ਬਾਈ ਜੀ ਦੇ ਅੱਗੇ ਇਹ ਅਪੀਲ ਕਰਦੇ ਹਾਂ ਵੀ ਸਾਡੇ ਜਿਹੜੇ ਕੰਮ ਨੇ ਨਾ, ਇਹ ਕਰੋਗੇ ਤੇ ਸਾਡੀ ਵੀ ਤਰੱਕੀ ਵਧੂਗੀ ਤੇ ਬਾਈ ਦੀ ਵੀ ਤਰੱਕੀ ਵਧੂਗੀ। ਉਸ ਤੋਂ ਇਲਾਵਾ ਜਿਵੇਂ ਹੁਣ ਸਾਡੀ ਬਲਿਆਦਰੀ ਦਾ ਸ਼ੈੱਡ ਲਾਇਆ, ਬਾਈ ਜੀ ਨੇ 5 ਲੱਖ ਰੁਪਏ ਦਿੱਤਾ ਸਾਨੂੰ, ਤੇ ਉੱਥੇ ਹੋਰ ਵੀ ਕੰਮ ਨੇ ਬਲਿਆਦਰੀ ਦੇ। ਮੈਨੂੰ ਇਹਨਾਂ ਨੇ ਇਹੀ ਆਖਿਆ ਹੈ ਵੀ ਦੇਖੋ ਜੀ, ਅਸੀਂ ਤੁਹਾਡੇ ਨਾਲ ਰਲਦੇ ਹਾਂ, ਆਮ ਪਾਰਟੀ ਨਾਲ ਰਲ ਕੇ ਤੁਹਾਨੂੰ ਬਣਾ ਦਿੰਨੇ ਆ ਤੇ ਤੁਸੀਂ ਕੰਮ ਕਰਾਉਣੇ ਨੇ। ਜੇ ਬਾਈ ਜੀ ਸਾਡੇ ਕੰਮਾਂ ਦੀ ਮੰਨ ਲਾ ਵੀ ਧਿਆਨ ਰੱਖੂਗਾ ਤੇ ਅਸੀਂ ਹੋਰ ਵੀ ਬਾਈ ਨੂੰ ਮੰਨ ਲਾ ਵੀ ਵਾਧਾ ਕਰਾਵਾਂਗੇ ਨਾਲ, ਆਉਣ ਵਾਲੀਆਂ ਚੋਣਾਂ 'ਚ ਅਸੀਂ ਵੱਧ ਤੋਂ ਵੱਧ ਬਾਈ ਨੂੰ ਜਿਤਾਵਾਂਗੇ।
ਪਿੰਡ ਰਾਜਰਾਣਾ ਤੋਂ ਮੇਰੇ ਮਿਸਿਸ ਸਰਪੰਚ ਨੇ ਗੁਰਪਿੰਦਰ ਕੌਰ। ਜਿਵੇਂ ਕਿ ਆਮ ਆਦਮੀ ਪਾਰਟੀ ਦੇ ਜਿਵੇਂ ਕੰਮ ਕੀਤੇ ਆਮ ਆਦਮੀ ਪਾਰਟੀ ਨੇ, ਜਿਵੇਂ ਮੇਰੇ ਪਿੰਡ ਵਿੱਚ ਕੰਮ ਕੀਤੇ ਜਾਂ ਹੋਰ ਕੀਤੇ, ਲੋਕਾਂ ਨੇ ਮਤਲਬ ਵੀ ਕੰਮ ਨੂੰ ਦੇਖ ਕੇ ਵੋਟਾਂ ਪਾਈਆਂ ਜੀ। ਸਾਡੇ ਪਿੰਡ ਦੇ ਵਿੱਚ ਜਿਸ ਤਰ੍ਹਾਂ ਕਿ ਅਸੀਂ ਕਹਿੰਦੇ ਸੀ ਕਿ ਜਿਵੇਂ ਸਾਡੇ ਗਲੀਆਂ ਬਣਨ ਵਾਲੀਆਂ ਪਈਆਂ ਸੀ, ਇੱਕ ਬਹੁਤ ਖਰਾਬ ਸੀ ਗਲੀ, ਅਸੀਂ ਉਹ ਗਲੀ ਬਣਾਈ। ਅਸੀਂ ਘਰ ਘਰ ਜਾ ਕੇ ਆਪਣੇ ਕੰਮ ਗਿਣਾਏ। ਜਿਵੇਂ ਸਾਡੇ ਇੱਕ ਨਹਿਰੀ ਪਾਣੀ ਸੀ, ਨਹਿਰੀ ਪਾਣੀ ਦੀ ਬਹੁਤ ਵੱਡੀ ਸਮੱਸਿਆ ਸੀ ਕਿ ਨਹਿਰੀ ਪਾਣੀ ਨਹੀਂ ਆ ਰਿਹਾ ਸੀ। ਸਾਡਾ ਜੋ ਸੂਆ ਸੀ ਮਤਲਬ ਪੂਰੇ ਦਾ ਪੂਰਾ ਨਵਾਂ ਸੂਆ ਬਣ ਚੁੱਕਿਆ ਹੈ। ਲਾਈਟ ਹੈ, ਜਿਹੜੇ ਕਿ ਮੇਰੇ ਜ਼ਿਮੀਂਦਾਰ ਭਰਾ ਸੀ, ਇਹ ਰਾਤ ਨੂੰ ਸਾਰੀ ਸਾਰੀ ਰਾਤ ਦੇਖਦੇ ਰਹਿੰਦੇ ਕਿ ਲਾਈਟ 10 ਵਜੇ ਆਊਗੀ ਜਾਂ 11 ਵਜੇ ਆਊਗੀ ਕਿ 12 ਵਜੇ ਆਊਗੀ। ਪਰ ਹੁਣ ਕੋਈ ਨਹੀਂ, ਹੁਣ ਆਰਾਮ ਨਾਲ ਘਰੇ ਸੌਂਦੇ ਆ, ਸਵੇਰ 6 ਵਜੇ ਜਾਂਦੇ ਆ, ਆਪਣਾ ਬਟਨ ਦੱਬਿਆ, ਪਾਣੀ ਲਾ ਕੇ ਤੇ ਘਰੇ ਆ ਜਾਂਦੇ ਆ। ਜਦੋਂ ਅਸੀਂ ਵੋਟਾਂ ਮੰਗਣ ਗਏ, ਅਸੀਂ ਉਹਨਾਂ ਨੂੰ ਆਪਣੇ ਕੰਮ ਦੱਸੇ ਵੀ ਸਾਡੇ 'ਚ ਦੱਸੋ ਵੀ ਅਸੀਂ ਜੀ ਲਾਈਟ ਵਾਸਤੇ ਕਿਹਾ ਵੀ ਲਾਈਟ ਦੇਖੋ ਆਪਣੇ, ਜਿਵੇਂ ਕਿ ਹੁਣ ਜਨਰਲ ਸੀ ਪਹਿਲਾਂ, ਮਤਲਬ ਵੀ ਕੈਟਾਗਰੀ SC BC category ਦੇ ਵਿੱਚ 600 ਯੂਨਿਟ ਮਾਫ ਸੀ, ਹੁਣ ਟੋਟਲੀ 600 ਯੂਨਿਟ ਮਾਫ ਹੈ। ਅਸੀਂ ਇਹ ਵੀ ਦੱਸਿਆ ਘਰ ਘਰ ਜਾ ਕੇ ਵੀ ਦੇਖੋ ਜੀ, ਪਹਿਲਾਂ ਆਪਾਂ ਘੱਟੋ ਘੱਟ ਘਰ ਦਾ ਬਿੱਲ ਭਰਦਾ ਜਿਹੜਾ ਆਮ ਜਨਰਲ ਬੰਦਾ ਸੀ, ਜਿਹਦੇ ਕੋਲ 2-2.5 ਕਿੱਲੇ ਜ਼ਮੀਨ ਹੁੰਦੀ ਸੀ, ਘੱਟ ਤੋਂ ਘੱਟ 25 ਤੋਂ 30 ਹਜ਼ਾਰ ਰੁਪਏ ਭਰ ਦਿੰਦਾ ਸੀ ਸਾਲ ਦੇ। ਉਹ ਕਹਿੰਦੇ ਜੀ ਇਹ ਵੀ ਸਾਡਾ ਇੱਕ ਮੰਨ ਲਓ ਵੀ ਨੌਕਰੀ ਲੱਗੀ ਮੰਨੋ ਇੱਕ, ਤੇ ਹਰ ਇੱਕ ਘਰ ਨੂੰ ਇਸ ਚੀਜ਼ ਦੇ ਫਾਇਦਾ ਹੋਇਆ। ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਆਪਣੇ ਐਮਐਲਏ ਸਾਹਿਬ ਨੂੰ, ਗੁਰਪ੍ਰੀਤ ਸਿੰਘ ਜੀ ਨੂੰ ਕਿਹਾ ਸੀ ਜੀ ਵੀ ਦੇਖੋ ਜੀ, ਇੱਕ ਧਿਆਨ ਕਰੋ ਇਸ ਚੀਜ਼ਾਂ ਦਾ, ਜਿਵੇਂ ਪਿੰਡਾਂ ਦੇ ਕੰਮ ਰਹਿ ਗਏ ਸਾਡੇ। ਅਸੀਂ ਪੰਜ ਕੰਮ ਕਹੇ ਸੀ, ਜਿਨ੍ਹਾਂ ਦੇ ਵਿੱਚੋਂ ਸਾਡੇ ਦੋ ਤਿੰਨ ਕੰਮ ਤਾਂ ਹੋ ਗਏ, ਜਿਵੇਂ ਵਾਟਰ ਬਾਕਸ ਵਾਲਾ ਹੈਂਡ ਪੰਪ ਦਾ ਸੀ, ਉਹ ਸਾਡਾ ਹੋ ਗਿਆ, ਸਟੇਡੀਅਮ ਦਾ ਸੀ, ਉਹ ਹੋ ਗਿਆ। ਹੁਣ ਅਸੀਂ ਇੱਕ ਗੇਟ ਵਾਸਤੇ ਕਿਹਾ ਸੀ, ਕੁਝ ਪੈਸੇ ਉਹਨਾਂ ਨੇ ਪਾ ਤੇ ਕੁਝ ਹੋਰ ਪਾਉਣੇ ਆ ਸ਼ਹੀਦੀ ਗੇਟ ਵਾਸਤੇ, ਕਿ ਸਾਡਾ ਪਿੰਡ ਦੇ ਵਿੱਚ ਇੱਕ ਆਪਣੇ ਰਜੇਸ਼ ਕੁਮਾਰ ਗੋਦਾਰਾ ਜੀ ਸ਼ਹੀਦ ਹੋਏ ਸੀਗੇ, ਉਹਨਾਂ ਦਾ ਬੁੱਤ ਬਣਾਇਆ, ਜਗ੍ਹਾ ਬਣੀ ਹੋਈ ਹੈ ਉਸ ਜਗ੍ਹਾ ਤੇ, ਤੇ ਉਸ ਤੇ ਅਸੀਂ ਗੇਟ ਬਣਾਵਾਂਗੇ। ਇਸ ਕਰਕੇ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਦਾ, ਗੁਰਪ੍ਰੀਤ ਜੀ ਦਾ।